ਤੁਸੀਂ ਦੇਖ ਰਹੇ ਹੋ public Samana news ਤੇ ਅਸੀਂ ਅੱਜ ਸਮਾਣਾ ਦੀ ਸੇਖੋਂ ਕਲੋਨੀ 'ਚ ਪਹੁੰਚੇ ਹਾਂ। ਸਵੇਰੇ 5 ਵਜੇ ਬਾਰਿਸ਼ ਪੈਣੀ ਸ਼ੁਰੂ ਹੁੰਦੀ ਹੈ, ਲੇਕਿਨ 1 ਘੰਟਾ ਪੈਂਦੀ ਹੈ। ਬਾਰਿਸ਼ ਦਾ ਜਿਹੜਾ ਪਾਣੀ ਹੈ, 12 ਘੰਟੇ ਲਗਭਗ ਹੋ ਚੁੱਕੇ ਨੇ, ਪਰ ਇੱਥੇ ਜਿਹੜਾ ਪਾਣੀ ਹੈ ਹਾਲੇ ਤੱਕ ਨਹੀਂ ਨਿਕਲਿਆ। ਸੇਖੋਂ ਕਲੋਨੀ ਦੇ ਜਿਹੜੇ ਬੱਚੇ ਨੇ, ਉਹਨਾਂ ਦਾ ਅੱਜ ਜਿਹੜਾ ਬਾਹਰ ਨਿਕਲਣਾ ਵੀ ਇੰਨਾ ਕੁ ਔਖਾ ਹੋ ਚੁੱਕਿਆ ਸੀ ਤੇ ਲੋਕਾਂ ਨੇ ਆਪਣੇ ਘਰਾਂ ਦੇ ਬਾਰਾਂ ਦੇ ਅੱਗੇ ਬੋਰਡ ਲਗਾ ਕੇ ਪਾਣੀ ਨੂੰ ਰੋਕਿਆ ਹੋਇਆ ਸੀ ਤਾਂ ਕਿ ਪਾਣੀ ਜਿਹੜਾ ਹੈ ਘਰਾਂ ਦੇ ਵਿੱਚ ਨਾ ਆ ਸਕੇ। ਦੂਜੇ ਪਾਸੇ ਸੇਖੋਂ ਕਲੋਨੀ ਦੀ ਔਰਤਾਂ ਵੱਲੋਂ ਸਮਾਣਾ ਦੀ ਨਗਰ ਕੌਂਸਲ ਉੱਪਰ ਜਿਹੜੀ ਹੈ ਭੜਾਸ ਵੀ ਕੱਢੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਤਾਂ ਨਰਕ ਭਰੀ ਜ਼ਿੰਦਗੀ ਜੀ ਰਹੇ ਹਾਂ, ਜਦੋਂ ਵੀ ਇੱਥੇ ਬਾਰਿਸ਼ ਪੈਂਦੀ ਹੈ ਉਦੋਂ ਹੀ ਸਾਡਾ ਜਿਹੜਾ ਜੀਣਾ ਔਖਾ ਹੋ ਜਾਂਦਾ ਹੈ। ਤੇ ਇਹਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਸੇਖੋਂ ਕਲੋਨੀ ਵੱਲੋਂ ਥੋੜ੍ਹਾ ਧਿਆਨ ਦਿੱਤਾ ਜਾਵੇ ਕਿ ਅਸੀਂ ਜਿਹੜੇ ਗੰਦੇ ਪਾਣੀ ਦੇ ਵਿੱਚੋਂ ਜਦੋਂ ਵੀ ਬਾਰਿਸ਼ ਪੈਂਦੀ ਹੈ ਲੰਘਦੇ ਹਾਂ ਤੇ ਸਾਨੂੰ ਜਿਹੜਾ ਹੈ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਤੇ ਪਹਿਲਾਂ ਵੀ ਜਿਹੜੇ ਇਸ ਕਲੋਨੀ ਦੇ ਵਿੱਚ ਕੁਝ ਬੱਚੇ ਨੇ ਜਾਂ ਵਿਅਕਤੀ ਨੇ, ਉਹ ਵੀ ਜਿਹੜੇ ਬਿਮਾਰ ਹੋਏ ਸਨ ਤੇ 55 ਲੱਖ ਰੁਪਏ ਦੀ ਜਿਹੜੀ ਹੈ ਨਗਰ ਕੌਂਸਲ ਵੱਲੋਂ ਮਸ਼ੀਨ ਖਰੀਦੀ ਜਾਂਦੀ ਹੈ, ਪਰ ਹਾਲੇ ਵੀ ਜਿਹੜੀ ਉਹ ਮਸ਼ੀਨ ਦਾ ਜਿਹੜਾ ਹੈ ਕੋਈ ਵੀ ਜਿਹੜਾ ਕੰਮ ਨਹੀਂ ਲਿਆ ਜਾ ਰਿਹਾ। ਲਗਾਤਾਰ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਨੇ, ਨਗਰ ਕੌਂਸਲ ਦੇ ਉੱਪਰ ਕਿਤੇ ਨਾ ਕਿਤੇ ਹਾਲੇ ਵੀ ਜਿਹੜੇ ਕਈ ਸਵਾਲ ਜਿਹੜੇ ਖੜੇ ਹੁੰਦੇ ਨੇ। ਗੱਲਬਾਤ ਕਰਦੇ ਹਾਂ ਸਾਰੇ ਇਸ ਕਲੋਨੀ ਦੇ, ਕੀ ਉਹਨਾਂ ਦਾ ਕਹਿਣਾ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਦੇਖੋ, ਸੇਖੋਂ ਕਲੋਨੀ ਦਾ ਕੀ ਹਾਲ ਹੋਇਆ ਪਿਆ। ਮੀਂਹ ਪੈਂਦਾ ਹੈ, 1 ਘੰਟਾ ਪੈਂਦਾ ਹੈ, 24-24 ਘੰਟੇ ਇੱਥੋਂ ਪਾਣੀ ਨਹੀਂ ਨਿਕਲਦਾ ਜੀ। ਇੰਨਾ ਬੁਰਾ ਹਾਲ ਹੈ ਸਾਡੀ, ਅੱਜ ਤੱਕ ਕਿਸੇ ਨੇ ਸਾਰ ਹੀ ਨਹੀਂ ਲਿੱਤੀ। ਸਾਨੂੰ ਘੱਟੋ ਘੱਟ ਦੇਖੋ 30-35 ਸਾਲ ਹੋ ਗਏ ਨੇ ਇੱਥੇ ਰਹਿੰਦਿਆਂ ਨੂੰ। ਪਾਣੀ ਦੇਖੋ ਨਿਕਲਣ ਦਾ ਕੋਈ ਨਿਕਾਸ ਵੀ ਹੋਣਾ ਚਾਹੀਦਾ ਹੈ, ਲੇਕਿਨ ਨਹੀਂ, ਮੋਟਰ ਵੀ ਨਹੀਂ ਚਲਾਉਂਦੇ ਹੈਗੇ। ਦੇਖੋ ਸਾਡੇ ਬੱਚਿਆਂ ਦਾ, ਛੋਟੇ ਛੋਟਿਆਂ ਦਾ, ਘਰਾਂ ਦੇ ਅੱਗੇ ਅਸੀਂ ਫੱਟੇ ਲਾ ਲਾ ਕੇ, ਈਵਨ ਕਿ ਵੈਨਾਂ ਚੋਂ ਬੱਚੇ ਵੀ ਨਹੀਂ ਅਸੀਂ ਸਕੂਲ ਭੇਜਦੇ। ਦੇਖੋ ਕਿੰਨਾ ਬੁਰਾ ਹਾਲ ਹੈ। ਕਿ ਸਾਡੇ ਬਾਰੇ ਪ੍ਰਸ਼ਾਸਨ ਕੁਛ ਨਹੀਂ ਸੋਚੇਗਾ?
ਨਹੀਂ ਮੈਡਮ, ਅਸੀਂ ਤਾਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਜੀ। ਦੇਖੋ, ਅਸੀਂ ਨਰਕ ਕੱਟਦੇ ਪਏ ਹਾਂ ਵੀ ਸਾਡਾ ਇਹ ਨਰਕ ਦਾ ਕੋਈ ਨਾ ਕੋਈ ਹੀਲਾ ਕਰਵਾਇਆ ਜਾਵੇ। ਹਰ ਵਾਰ ਆਉਂਦੇ ਨੇ, ਵਾਅਦੇ ਕਰਦੇ ਨੇ, ਚਲੇ ਜਾਂਦੇ ਨੇ, ਪਰ ਕੋਈ ਹੱਲ ਨਹੀਂ ਕੱਢਦਾ। ਸਾਨੂੰ ਸਾਡੇ ਸੇਖੋਂ ਕਲੋਨੀ ਦਾ ਬੱਸ ਸਟੈਂਡ ਦਾ ਹੱਲ ਚਾਹੀਦਾ ਹੈ। ਇਹਦੇ ਵਾਸਤੇ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਸਾਡਾ ਕੋਈ ਹੱਲ ਕੀਤਾ ਜਾਵੇ, ਸਾਡੇ ਘਰਾਂ ਨੂੰ ਜੋ ਡੁੱਬਣ ਤੋਂ ਬਚਾਇਆ ਜਾਵੇ।
ਬਾਰਿਸ਼ ਹੁੰਦੀ ਹੈ, 24-24 ਘੰਟੇ ਪਾਣੀ ਨਹੀਂ ਨਿਕਲਦਾ। ਕਿਉਂ, ਕੀ ਗੱਲ? ਇਹ ਸ਼ਹਿਰ ਹੈ, ਅਸੀਂ ਕਿਤੇ ਟੋਬੇ ਥੋੜੀ ਨਾ ਰਹਿੰਦੇ ਆ। ਨਾਲੇ ਮੇਨ ਏਰੀਆ, ਹਾਈ ਫਾਈ ਸਭ ਦਾ ਇੱਥੋਂ ਦਾ ਲੰਘ ਹੈ। ਇਸ ਦੇ ਬਾਵਜੂਦ ਵੀ ਸਭ ਵੇਖ ਕੇ ਅੱਖਾਂ ਬੰਦ ਕਰ ਜਾਂਦੇ ਆ, ਕੋਈ ਸੁਣਵਾਈ ਨਹੀਂ ਹੈਗੀ। ਇਹ ਤਾਂ ਚੀਜ਼ ਬਹੁਤ ਗਲਤ ਹੈ। ਆਖਿਰਕਾਰ ਅਸੀਂ ਵੀ ਆਪ ਸਮਾਜ ਵਿੱਚ ਰਹਿੰਦੇ ਆ ਕਿ ਅਸੀਂ ਇੱਕ ਸਾਈਡ ਤੇ ਹੀ ਸੁੱਟੇ ਹੋਏ? ਇਹਨਾਂ ਨੂੰ ਚਾਹੀਦਾ ਹੈ ਵੀ ਜਦ ਬਾਰਿਸ਼ ਬੰਦ ਹੋਏ, ਸਾਡਾ ਇੱਥੋਂ ਦਾ ਕੋਈ ਨਿਕਾਸ ਕੀਤਾ ਜਾਵੇ ਪਾਣੀ ਦਾ। ਨਾਲੇ ਮੇਨ ਹੈ ਜੀ, ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੇ ਸਕੂਲੋਂ ਵੀ ਛੁੱਟੀਆਂ ਹੁੰਦੀਆਂ।
ਹਾਂਜੀ ਟਿੰਕਾ ਜੀ, ਕੀ ਕਹੋਗੇ ਸੇਖੋਂ ਕਲੋਨੀ ਦੇ ਹਾਲਾਤਾਂ ਬਾਰੇ? ਸਵੇਰੇ 1 ਘੰਟਾ ਬਾਰਿਸ਼ ਪੈਂਦੀ ਤੇ 12 ਘੰਟੇ ਹੋ ਗਏ ਪਾਣੀ ਦਾ।
ਦੇਖੋ ਜੀ, ਜਿਹੜਾ ਸੇਖੋਂ ਕਲੋਨੀ ਹੈ, ਮੇਰਾ ਵਾਰਡ ਹੈ, ਮੇਰਾ ਵਾਰਡ ਨਹੀਂ, ਮੇਰਾ ਪਰਿਵਾਰ ਹੈ। ਇੱਥੇ ਮੇਰੇ ਆਪਣੇ ਜਿੰਨੇ ਵੀ ਘਰ ਨੇ, ਸਾਰੇ ਮੇਰੇ ਆਪਣੇ ਘਰ ਨੇ। ਸਵੇਰੇ 1 ਘੰਟਾ ਮੀਂਹ ਪਿਆ 8 ਵਜੇ। ਅਸੀਂ ਸਵੇਰੇ ਵੀ ਵੀਡੀਓ ਪਾਈ ਸੀਗੀ, PTC ਦੀ ਵੀ ਚੱਲ ਰਹੀ ਹੈ ਉਹ ਤੇ ਟੂਡੇ ਪੰਜਾਬ ਟੂਡੇ ਦੀ ਵੀ ਚੱਲ ਰਹੀ ਹੈ। 12 ਘੰਟੇ ਹੋ ਗਏ, 12 ਘੰਟੇ ਦੇ ਕਰੀਬ ਹੋ ਗਏ, ਹੁਣ ਵੀ ਇੱਥੇ ਗਲੀ ਵਿੱਚ ਸਵਾ ਸਵਾ ਫੁੱਟ ਪਾਣੀ ਖੜਾ ਹੈ। ਦਿਨ ਦੇ ਵਿੱਚ ਸੀਵਰੇਜ ਸਿਸਟਮ ਦਾ ਇੰਨਾ ਬੁਰਾ ਹਾਲ ਹੈ। ਅੱਜ ਮੈਂ ਘੱਟੋ ਘੱਟ SDO ਸਾਹਿਬ ਨਾਲ ਮੇਰੀ ਚਾਰ ਵਾਰ ਗੱਲ ਹੋ ਗਈ, ਜਿਹੜਾ JE ਹੈ, JE ਨਾਲ ਗੱਲ ਹੋ ਗਈ, ਜਿਹੜਾ ਉਰੇ ਕੰਪਲੇਂਟ ਲਿਖਦਾ ਮੁੰਡਾ ਪੱਪੂ, ਉਹਦੇ ਨਾਲ ਮੇਰੀ ਗੱਲ ਹੋ ਗਈ। ਉਰੇ ਕੋਈ ਗੇੜਾ ਮਾਰਨ ਤੱਕ ਨਹੀਂ ਆਇਆ। ਇੰਨਾ ਸੀਵਰੇਜ ਸਿਸਟਮ ਦਾ ਬੁਰਾ ਹਾਲ ਆ, ਉਰੇ ਕੋਈ ਸੁਣਵਾਈ ਨਹੀਂ ਕਿਸੇ ਤਰੀਕੇ ਨਾਲ। 12-12 ਘੰਟੇ ਇੱਥੇ ਪਾਣੀ ਖੜਾ ਰਹਿੰਦਾ ਉਰੇ। 1 ਘੰਟਾ ਮੀਂਹ ਪੈਣ ਨਾਲ ਜਦ ਕਿ ਸਾਰਾ ਸਮਾਣਾ ਦੇ ਵਿੱਚ ਪਾਣੀ ਨਿਕਲ ਚੁੱਕਿਆ। ਉਰੇ ਸਿੱਖ ਕਲੋਨੀ ਵਿੱਚ ਪਾਣੀ ਦੇਖੋ ਤੁਸੀਂ, ਤੁਹਾਡੇ ਮਾਧਿਅਮ ਰਾਹੀਂ ਤੁਸੀਂ ਦੇਖ ਰਹੇ ਹੋ ਵੀ ਸਾਰਾ ਪਾਣੀ ਖੜਾ ਉਰੇ। ਘਰ ਦੇ ਲੋਕ ਇੰਨੇ ਪਰੇਸ਼ਾਨ ਨੇ, ਜਿਨ੍ਹਾਂ ਨੇ ਕਿਸੇ ਬੱਚਿਆਂ ਨੇ ਬਾਹਰ ਖੇਡਣਾ ਹੈ, ਕਰਨਾ ਹੈ, ਬਾਹਰ ਜਾਣਾ ਹੈ, ਕੋਈ ਲੇਡੀ ਨੇ ਸੈਰ ਕਰਨ ਜਾਣਾ ਹੈ ਜਾਂ ਕੋਈ ਆਟਾ ਸਬਜ਼ੀ, ਦਾਲ ਸਬਜ਼ੀ ਲੈ ਕੇ ਆਉਣੀ ਹੈ, ਕਿਤੇ ਕਿਵੇਂ ਜਾਣਗੇ ਉਹ? ਹੁਣ ਘੱਟੋ ਘੱਟ ਜੇ ਪ੍ਰਸ਼ਾਸਨ ਦੀ ਅੱਖਾਂ ਬੰਦ, ਬਿਲਕੁਲ ਬੰਦ ਪਈਆਂ ਨੇ। ਸਭ ਤੋਂ ਨਿਕੰਮੀ ਸਰਕਾਰ ਵੀ ਨਿਕੰਮੀ ਹੈ ਤੇ ਉਸ ਤੋਂ ਬਾਅਦ ਜਿਹੜਾ ਸਾਡਾ ਕਮੇਟੀ ਦਾ ਪ੍ਰਸ਼ਾਸਨ ਆ, ਜਿਹੜਾ ਸੀਵਰੇਜ ਬੋਰਡ ਹੈ, ਇਹ ਬਿਲਕੁਲ ਨਿਕੰਮਾ ਹੈ। ਹਰ ਵਾਰੀ ਮੈਂ ਤਿੰਨ ਵਾਰੀ, ਚਾਰ ਵਾਰੀ, 10 ਵਾਰੀ ਮੇਰੀ ਮੀਟਿੰਗ ਹੋ ਚੁੱਕੀ ਹੈ, EO ਸਾਹਿਬ ਨਾਲ ਹੋ ਚੁੱਕੀ ਹੈ ਤੇ ਆਪਣਾ ਅਰਵਿੰਦ ਖੁਰਾਣਾ ਜੀ ਨਾਲ ਮੇਰੀ ਮੀਟਿੰਗ ਹੋ ਚੁੱਕੀ ਹੈ, SDO ਸਾਹਿਬ ਨਾਲ, ਵੀ ਜਿਹੜੀ ਇਹ ਪੁਰਾਣੀ ਲਾਈਨ ਹੈ ਉਹਨੂੰ ਵੱਡੀ ਲਾਈਨ ਨਾਲ ਜੋੜ ਦਿੱਤਾ ਜਾਵੇ ਤਾਂ ਕਿ ਕੁਛ ਰਾਹਤ ਮਿਲ ਸਕੇ। ਉਹਦੇ ਨਾਲ ਨਾਲ ਇੱਕ ਇੱਥੇ ਰੱਖੜਾ ਸਾਹਿਬ ਨੇ 55 ਲੱਖ ਰੁਪਏ ਦੀ ਕੀਮਤ ਨਾਲ ਇੱਕ ਲਾਈਨ ਸੀਵਰੇਜ ਬੋਰਡ ਦੀ ਲਾਈਨ ਪਵਾਈ ਸੀ। ਉਹ ਅੱਜ 7-8 ਸਾਲ ਹੋ ਗਏ, ਉਹ ਅੱਜ ਤੱਕ ਕਦੇ ਸੀਵਰੇਜ ਬੋਰਡ ਨੇ ਸਾਫ਼ ਹੀ ਨਹੀਂ ਕੀਤੀ। ਉਹ ਹੁਣ ਡੇਢ ਮਹੀਨਾ ਪਹਿਲਾਂ ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਜਿਹੜੀ ਲਾਈਨ ਆ ਉਹ ਸਫਾਈ ਕਰਨ ਵਾਲੀ ਹੈ। ਮੈਂ ਸਫਾਈ ਦੇ ਬੰਦੇ ਲਾ ਵੀ ਦਿੱਤੇ ਸੀਗੇ। ਜਿਹੜੇ ਸਫਾਈ ਕਰਮਚਾਰੀ ਨੇ ਇਹ ਮਹਾ ਨਿਕੰਮੇ ਨੇ, ਕੋਈ ਕੰਮ ਕਰਕੇ ਰਾਜੀ ਨਹੀਂ ਸੀਵਰੇਜ ਬੋਰਡ ਦੇ ਬੰਦੇ, ਚਾਹੇ SDO ਹੈ, ਚਾਹੇ JE ਹੈ, ਜਿਹੜਾ ਮਰਜ਼ੀ ਹੈ।
ਟਿੰਕਾ ਜੀ, ਇੱਕ ਹੋਰ ਸਵਾਲ ਹੈ, ਨਗਰ ਕੌਂਸਲ ਵੱਲੋਂ ਇੱਕ ਮਸ਼ੀਨ ਲਈ ਜਾਂਦੀ ਹੈ 55 ਲੱਖ ਰੁਪਏ ਦੀ, ਤੇ ਉਹ ਮਸ਼ੀਨ ਦੇ ਨਾਲ ਜਿਹੜੀ ਹੈ ਸ਼ਹਿਰ ਦੇ ਸੀਵਰੇਜ ਸਾਫ਼ ਕਰੇ ਜਾਂਦੇ ਨੇ, ਪਰ ਉਹ ਮਸ਼ੀਨ ਜਿਹੜੀ ਹੈ ਅੱਜ ਤੱਕ ਉਹਦਾ ਰਫੂ ਚੱਕਰ ਸੁਣਿਆ ਜਾਂਦਾ, ਕੀ ਕਹੋਗੇ?
ਦੇਖੋ, ਮਸ਼ੀਨ ਲਿਆਂਦੀ 50-50 ਲੱਖ ਦੀ, ਉਹ ਇੱਕ ਚਿੱਟਾ ਹਾਥੀ ਬਣ ਕੇ ਰਹਿ ਗਿਆ ਜੀ। ਉਹ ਸ਼ਹਿਰ ਵਾਸਤੇ, ਪਿੰਡਾਂ ਵਾਸਤੇ ਹੈ। ਪਿੰਡਾਂ ਵਾਸਤੇ ਮਸ਼ੀਨ ਚਲੀ ਜਾਊਗੀ ਤਾਂ ਠੀਕ ਹੋ ਜਾਂਦੀ ਹੈ। ਜਦੋਂ ਅਸੀਂ ਮਸ਼ੀਨ ਮੰਗਦੇ ਹਾਂ, ਸਾਡੇ ਵਾਸਤੇ ਮਸ਼ੀਨ ਹੈ ਨਹੀਂ ਉਹ ਮਸ਼ੀਨ। ਕਈ ਵਾਰੀ ਮੈਂ ਜਦੋਂ ਮਸ਼ੀਨ ਮੰਗਦੇ ਆ, ਉਹ ਕਹਿੰਦੇ ਤੇਲ ਨਹੀਂ ਹੈਗਾ। ਤੇਲ ਹੁਣ ਅਸੀਂ ਜੇਬਾਂ 'ਚ ਪਵਾਵਾਂਗੇ? ਸਰਕਾਰ ਨੰਗਾ ਹੈ, ਸਰਕਾਰ ਕੋਲ ਕੁਛ ਹੈ ਨਹੀਂ ਕੁਛ। ਸਰਕਾਰ ਨੂੰ ਚਾਹੀਦਾ ਵੀ ਜਿੰਨੀ ਵੀ ਮਸ਼ੀਨ ਆਏ, ਸਾਰੇ ਸਮਾਣੇ ਦੇ ਵਿੱਚ ਟੋਟਲ ਸੀਵਰੇਜ ਸਾਫ਼ ਕਰਾ ਕੇ ਪਾਣੀ ਨਿਕਾਸੀ ਕਰਾਈ ਜਾਵੇ, ਤਾਂ ਕਿ ਜਿਹੜੇ ਮੁਹੱਲੇ ਵਾਸੀ ਨੇ ਸੁੱਖ ਦਾ ਸਾਹ ਲੈ ਕੇ ਰੱਖਣ।
ਸਮਾਣਾ ਸੇਖੋਂ ਕਲੋਨੀ ਦਾ ਵਾਸੀ ਹਾਂ ਜੀ। ਤਕਰੀਬਨ ਮੈਂ 35 ਕੁ ਸਾਲਾਂ ਤੋਂ ਸਮਾਣਾ ਇਸੀ ਸੇਖੋਂ ਕਲੋਨੀ 'ਚ ਵਿੱਚ ਰਹਿ ਰਿਹਾ। ਸੇਖੋਂ ਕਲੋਨੀ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਸਵੇਰੇ, ਸ਼ਾਮ, ਦੁਪਹਿਰ, ਰਾਤ ਸਾਨੂੰ ਇੰਨਾ ਘਰਾਂ ਵਿੱਚੋਂ ਬਾਹਰ ਵੀ ਨਹੀਂ ਨਿਕਲਿਆ ਜਾ ਪਾ ਰਿਹਾ, ਕਿਉਂਕਿ ਜਦੋਂ ਵੀ ਸਮਾਣੇ 'ਚ ਬਾਰਿਸ਼ ਪੈਂਦੀ ਹੈ ਤੇ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਅਸੀਂ ਪਾਣੀ ਘਰਾਂ 'ਚੋਂ ਬਾਹਰ ਕੱਢਦੇ ਰਹਿੰਦੇ ਹਾਂ। ਤੇ ਸਾਡੇ ਬੱਚੇ, ਸਾਡੇ ਘਰ ਦੇ ਜੀਅ ਬਾਹਰ ਨਿਕਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਚੁੱਕਿਆ ਹੈ। ਸਾਡੀਆਂ ਗੱਡੀਆਂ, ਸਾਡੇ ਵਾਹੀਕਲ ਤੱਕ ਖਰਾਬ ਹੋ ਜਾਂਦੇ ਨੇ ਜਦੋਂ ਪਾਣੀ ਆਉਂਦਾ ਹੈ। ਤੇ ਬਹੁਤ ਹੀ ਬੁਰਾ ਹਾਲ ਹੈ ਜੀ। ਸਾਨੂੰ ਤਾਂ ਐਵੇਂ ਲੱਗਦਾ ਕਿ ਸਾਨੂੰ ਹੁਣ ਕਿਸ਼ਤੀਆਂ ਦੀ ਲੋੜ ਪੈਣੀ, ਜਲਦੀ ਤੋਂ ਜਲਦੀ ਸਾਨੂੰ ਕਿਸ਼ਤੀਆਂ ਦੀ ਲੋੜ ਪੈਣੀ ਹੈ, ਕਿਉਂ ਕਰਕੇ ਸਾਡੇ ਘਰਾਂ ਦੇ ਅੰਦਰ ਵੀ ਪਾਣੀ ਪੂਰਾ ਹੀ ਘਰ ਅੱਧਾ ਅੱਧਾ ਪਾਣੀ ਡੁੱਬ ਚੱਲਿਆ ਜੀ। ਤੇ ਇਹ ਸਾਨੂੰ ਕਿਸੇ ਸਰਕਾਰਾਂ ਬਹੁਤ ਹੀ ਆਈਆਂ ਗਈਆਂ, ਜਾਈ ਗਈਆਂ, ਪਰ ਕਿਸੇ ਨੇ ਵੀ ਸਾਡੀ ਸੇਖੋਂ ਕਲੋਨੀ ਦੀ ਉਹ ਮੁਰੰਮਤ ਜਾਂ ਸੀਵਰੇਜ ਦਾ ਜਾਂ ਪਾਣੀ ਦਾ ਨਹੀਂ ਕੀਤਾ ਜੀ।